ਉੱਥੇ ਜਦੋਂ ਮਿਹਨਤਾਂ ਕਰਦੇ ਨੇ ਜਾ ਕੇ, ਫਿਰ ਪਤਾ ਲੱਗਦਾ ਕਿ ਇਹ ਲਗਜ਼ਰੀ ਸਟਾਈਲ, ਇਹ ਗੱਡੀਆਂ, ਇਹ ਸੋਹਣੇ ਕੱਪੜੇ ਕਿੱਥੋਂ ਆਉਂਦੇ ਨੇ।
ਪਹਿਲਾਂ ਮੈਨੂੰ ਡਰ ਸੀਗਾ ਯਾਰ ਓਕੇ ਕਿੱਦਾਂ ਹੋਊਗੀ ਕਿੱਦਾਂ, ਪਰ ਮੈਨੂੰ ਦੇਖ ਕੇ ਫਿਲਮ ਮੈਨੂੰ ਬੜਾ ਚੰਗਾ ਲੱਗਿਆ ਵੀ ਯਾਰ ਕਿਤੋਂ ਡਿੱਗੀ ਨਹੀਂ ਫਿਲਮ ਇੱਕ ਵਾਰ ਵੀ।
ਅ, ਬਹੁਤ ਅੱਛੀ ਫੀਲਿੰਗ ਆ ਰਹੀ ਆ ਕਿਉਂਕਿ ਅ, ਪਰਿਵਾਰਿਕ ਮੂਵੀਆਂ, ਇੱਕ ਮੈਸੇਜ ਵਾਲੀਆਂ ਮੂਵੀਆਂ ਸਾਡੀ Punjab 'ਚ ਜ਼ਰੂਰ ਆਉਣੀਆਂ ਚਾਹੀਦੀਆਂ ਨੇ।
ਐਕਟਰ ਨੂੰ ਜਦੋਂ ਉਹਦੇ ਅੱਛੇ ਸੀਨ ਵਾਸਤੇ ਤਾਰੀਫ ਮਿਲਦੀ ਹੈ ਤੋ ਫਿਰ ਧੰਨਵਾਦ ਤੋਂ ਸਿਵਾ ਹੋਰ ਕੋਈ ਲਫ਼ਜ਼ ਮੂੰਹੋਂ ਨਿਕਲਦਾ ਨਹੀਂ।
ਜੋਬਨ ਜੀ, ਇੱਕ ਬਹੁਤ ਸੋਹਣਾ ਸੁਨੇਹਾ ਦਿੱਤਾ, ਪੂਰੇ Punjab ਦੀਆਂ ਅੱਖਾਂ ਖੋਲ੍ਹਣ ਦਾ ਕੰਮ ਕੀਤਾ।
ਹਾਂਜੀ,
ਕੀ ਕਹਿਣਾ ਚਾਹੋਗੇ, ਅੱਜ ਕੀ ਭਾਵੁਕ ਪਲ ਸੀ ਅੰਦਰ?
ਬਹੁਤ ਸੋਹਣੀ, ਅ, ਮੈਂ ਵੀ ਪਹਿਲੀ ਵਾਰ ਦੇਖੀ ਹੈ ਫਿਲਮ ਅੱਜ, ਤਾਂ ਮੈਨੂੰ ਬਹੁਤ ਸੋਹਣੀ ਲੱਗੀ, ਮੈਨੂੰ ਕਿਤੋਂ ਲੂਜ਼ ਨਹੀਂ ਲੱਗੀ ਫਿਲਮ, ਹੈ ਨਾ। ਪਹਿਲਾਂ ਮੈਨੂੰ ਡਰ ਸੀਗਾ ਯਾਰ ਓਕੇ ਕਿੱਦਾਂ ਹੋਊਗੀ ਕਿੱਦਾਂ, ਪਰ ਮੈਨੂੰ ਦੇਖ ਕੇ ਫਿਲਮ ਮੈਨੂੰ ਬੜਾ ਚੰਗਾ ਲੱਗਿਆ ਵੀ ਯਾਰ ਕਿਤੋਂ ਡਿੱਗੀ ਨਹੀਂ ਫਿਲਮ ਇੱਕ ਵਾਰ ਵੀ। ਸੋ ਬਹੁਤ ਸੋਹਣੀ ਫਿਲਮ ਬਣੀ ਹੈ, ਸੋ ਦੇਖਣੀ ਚਾਹੀਦੀ ਸਾਰਿਆਂ ਨੂੰ।
ਲਾਗੇ ਬੈਠੇ ਲੋਕਾਂ ਦੇ ਹੰਝੂ ਕਈ ਵਾਰੀ ਨਿਕਲੇ, ਅਸੀਂ ਵੀ ਉਹਨਾਂ 'ਚ।
ਮੇਰੇ ਵੀ, ਮੈਂ ਵੀ ਉਹਨਾਂ 'ਚ ਇੱਕ ਸੀਗਾ। ਸੋ ਮੈਂ ਵੀ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਮੈਨੂੰ ਦੋ ਤਿੰਨ ਵਾਰੀ ਇੱਦਾਂ ਫੀਲਿੰਗ ਹੋਈ ਯਾਰ ਨਹੀਂ, ਤਾਂ ਬਹੁਤ ਟੱਚਿੰਗ ਜੁੜ ਗਈ ਸੀ ਫਿਲਮ। ਮਿਊਜ਼ਿਕ ਬਹੁਤ ਸੋਹਣਾ ਫਿਲਮ ਦਾ, ਬੈਕਗਰਾਊਂਡ ਸਕੋਰ ਬਹੁਤ ਸੋਹਣਾ ਸੀ, ਜਿਹਨੇ ਡਿੱਗ- ਡਿੱਗਣ ਨਹੀਂ ਦਿੱਤਾ ਫਿਲਮ ਨੂੰ ਇੱਕ ਵਾਰ ਵੀ।
ਜਿਹੜੇ ਲੋਕ ਕੈਨੇਡਾ ਕੈਨੇਡਾ ਕਰਦੇ ਨੇ, ਹੁਣ ਉਹਨਾਂ ਦੇ ਵੀ ਖਿੱਚ ਤੁਸੀਂ ਵਾਪਸ Punjab ਵੱਲ ਲਿਆਂਦੀ।
ਦੇਖੋ, ਉਹ ਸਮਝ ਆ ਲੋਕਾਂ ਦੀ, ਕ- ਕਈ ਵਾਰੀ ਕਿਸੇ ਦੀ ਮਜਬੂਰੀ ਆ ਉੱਥੇ ਰਹਿਣਾ, ਹੈ ਨਾ। ਸੋ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੈਗੇ ਵੀ ਉਹ ਵਾਪਸ ਆਵੇ ਜਾਂ ਆਪਣੇ ਕਹਿਣ ਤੇ ਆਵੇ, ਪਰ ਰੋਟੀ ਪਾਣੀ ਆ, ਦਾਣਾ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹੀ ਆ ਤਾਂ।
ਬਾ ਕਮਾਲ ਐਕਟਿੰਗ, ਅੱਖਾਂ 'ਚੋਂ ਪਾਣੀ, ਖੂਬ ਨਜ਼ਾਰੇ ਤੇ ਐਡਾ ਸੋਹਣਾ ਸੁਨੇਹਾ, ਕੀ ਕਹੋ?
Thank you, thank you, thank you. ਇੱਥੇ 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 ਉਹ ਸੀਨ ਇੱਥੇ ਵੱਜਦਾ।
ਸੀਨੇ 'ਚ ਵੱਜਦੀ ਹੈ। ਔਰ ਐਕਟਿੰਗ ਵੀ ਤੁਸੀਂ ਜਿਹੜੀ ਕੀਤੀ ਉਹ ਇੱਕ ਪਾਸੇ, ਪਰ ਇੱਕ ਜਿਹੜਾ ਖਾਸ ਮੈਸੇਜ ਤੁਸੀਂ Punjab ਨੂੰ ਦੇ ਦਿੱਤਾ, ਉਹਦੇ ਕੋਈ ਅਲਫਾਜ਼ ਨਹੀਂ, ਇਸ ਬਾਰੇ ਦੱਸੋ।
ਬਹੁਤ ਬਹੁਤ ਸ਼ੁਕਰੀਆ। ਐਕਟਰ ਨੂੰ ਜਦੋਂ ਉਹਦੇ ਅੱਛੇ ਸੀਨ ਵਾਸਤੇ ਤਾਰੀਫ ਮਿਲਦੀ ਹੈ ਤੋ ਫਿਰ ਧੰਨਵਾਦ ਤੋਂ ਸਿਵਾ ਹੋਰ ਕੋਈ ਲਫ਼ਜ਼ ਮੂੰਹੋਂ ਨਿਕਲਦਾ ਨਹੀਂ।
ਮਾਂ ਪਿਓ ਮਾਂ ਪਿਓ ਜਿਹੜੇ ਕਦੀ ਨਹੀਂ ਮਿਲਦੇ, ਕਰੋੜਾਂ ਰੁਪਏ ਖਰਚ ਲਿਆ, ਇਸ ਫਿਲਮ ਨੇ ਇੱਕ ਸੁਨੇਹਾ ਦੇ ਦਿੱਤਾ ਕਿ ਮਾਂ ਪਿਓ ਤੋਂ ਕਦੀ ਜੁਦਾ ਨਹੀਂ ਹੋਣਾ।
ਜਿਹੜੀ ਫਿਲਮ ਦੇ ਵਿੱਚ ਇਹ ਪੱਖ ਬਹੁਤ ਪੁਖਤਾ ਤਰੀਕੇ ਨਾਲ ਦਰਸਾਇਆ ਗਿਆ ਕਿ ਮਾਂ-ਬਾਪ ਦੀ ਰਿਸਪੈਕਟ ਕਰਨੀ ਕਿੰਨੀ ਜ਼ਰੂਰੀ ਹੈ।
ਜੀ। ਜਿਹੜੀ ਫਿਲਮ ਦੇ ਵਿੱਚ ਅਸੀਂ ਦੀਪਾ ਦੀਪਾ ਦੇਖਦੇ ਆਏ ਹਾਂ, ਜਿਹਨੇ ਇੱਕ ਬਹੁਤ ਸੋਹਣਾ ਪੈਗਾਮ ਦਿੱਤਾ ਕਿ ਮਾਂ ਪਿਓ ਕਦੀ ਵੀ ਖਰੀਦੇ ਨਹੀਂ ਜਾ ਸਕਦੇ, ਸੋ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਜਿਹੜਾ ਸੁਨੇਹਾ ਤੁਸੀਂ ਇਸ ਫਿਲਮ 'ਚ ਦੇ ਦਿੱਤਾ, ਮੈਂ ਕਹਿੰਦਾ ਬਾ ਕਮਾਲ ਹੈ। ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ ਅੱਜ ਜਦੋਂ ਮੂਵੀ ਦਾ ਰਿਵਿਊ ਲੋਕਾਂ ਨੇ ਦੇਖਿਆ?
ਅ, ਬਹੁਤ ਅੱਛੀ ਫੀਲਿੰਗ ਆ ਰਹੀ ਆ ਕਿਉਂਕਿ ਅ, ਪਰਿਵਾਰਿਕ ਮੂਵੀਆਂ, ਇੱਕ ਮੈਸੇਜ ਵਾਲੀਆਂ ਮੂਵੀਆਂ ਸਾਡੀ Punjab 'ਚ ਜ਼ਰੂਰ ਆਉਣੀਆਂ ਚਾਹੀਦੀਆਂ ਨੇ।
ਜੀ।
ਸੋ ਅ, ਮੈਂ ਹੀ ਅਗੇਨ ਕਹੂੰਗਾ ਕਿ ਜਿੱਥੇ ਮਰਜ਼ੀ ਦੁਨੀਆ ਤੇ ਚਲ ਜਾਓ, ਆਪਣੀ ਉਸ ਮਿੱਟੀ ਨੂੰ ਕਦੇ ਨਾ ਭੁੱਲੋ ਜਿੱਥੇ ਤੁਸੀਂ ਜਨਮ ਲਿਆ ਆ, ਤੇ ਉਸ ਮਿੱਟੀ ਨੂੰ ਕਦੇ ਨਾ ਭੁੱਲੋ ਜਿਹਨੇ ਤੁਹਾਨੂੰ ਰਿਜ਼ਕ ਦਿੱਤਾ ਆ। ਤੇ ਆਪਣੇ ਵੱਡਿਆਂ ਦੀ ਰਿਸਪੈਕਟ ਕਰੋ, ਆਪਣੇ ਮਾਪੇ ਦੀ ਜ਼ਰੂਰ ਰਿਸਪੈਕਟ ਕਰੋ। ਅਗਰ ਅਸੀਂ ਆਪਣੇ ਮਾਪੇ ਦੀ ਰਿਸਪੈਕਟ ਕਰਦੇ ਹਾਂ, ਸਮਝ ਲਓ ਕਿ ਗੁਰਦੁਆਰੇ ਮੱਥਾ ਟੇਕ ਲਿਆ। ਸੋ ਮੈਂ ਇਹੀ ਕਹੂੰਗਾ ਕਿ ਜਿੱਥੇ ਵੀ ਰਹੋ, ਖੁਸ਼ ਰਹੋ ਐਂਡ ਵੱਡਿਆਂ ਦੀ ਇੱਜ਼ਤ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ।
Thank you ਵੀਰੇ।
ਇੱਕ ਛੋਟੀ ਜਿਹੀ ਬੱਚੀ ਹੈ ਜਿਹੜੀ ਬਹੁਤ ਹੀ ਪਿਆਰਾ ਕਿਰਦਾਰ ਉਹਦਾ ਰਿਹਾ, ਉਹ ਛੋਟੇ ਹੁੰਦਿਆਂ ਹੀ ਇੰਨੇ ਸਿਆਣੇ ਕੰਮ ਕਰ ਦਿੰਦੀ ਹੈ ਕਿ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਅੱਗੇ ਸਾਥੀ ਨੂੰ ਨਾਲ ਲੈ ਕੇ ਚੱਲਣਾ। ਉਹ ਪਿਆਰਾ ਜਿਹਾ ਬੱਚਾ ਜਿਹੜਾ ਫਿਲਮ 'ਚ ਤੁਸੀਂ ਦੇਖਿਆ ਮੇਰੇ ਨਾਲ ਹੈ, ਕਿਸ ਤਰ੍ਹਾਂ ਦਾ ਲੱਗਾ, ਕੀ ਐਕਸਪੀਰੀਅੰਸ ਹੈ ਤੁਹਾਡਾ?
ਬਹੁਤ ਅੱਛਾ ਲੱਗਿਆ ਐਂਡ ਸਾਡੀ ਮੂਵੀ ਜਿਹੜੀ ਹੈ ਉਹ ਬਹੁਤ ਵੱਡੇ ਮੈਸੇਜਸ ਕਨਵੇ ਕਰਦੀ ਹੈ, ਇਵਨ ਐਲਡਰਸ ਦੀ ਰਿਸਪੈਕਟ ਕਰਨਾ। ਇਹ ਮੂਵੀ ਇੱਕ ਬੇਸਿਕਲੀ ਇੱਕ ਫੈਮਿਲੀ ਮੂਵੀ ਹੈ, ਚਾਹੇ ਥੋੜ੍ਹੀ ਜਿਹੀ ਡਰਾਮੈਟਿਕ ਹੈ, but come on youth, we need you. ਤੁਸੀਂ ਸਾਡੇ Punjab ਨੂੰ ਡਿਵੈਲਪ ਕਰਨਾ ਹੈ, ਤੁਸੀਂ ਇੰਡੀਆ ਨੂੰ ਹੋਰ ਕੈਨੇਡਾਜ਼ ਐਂਡ ਅਮਰੀਕਾਜ਼ ਤੋਂ ਉੱਪਰ ਲੈ ਕੇ ਜਾਣਾ ਹੈ।
ਤੇ ਦਿਲ ਕਰੇ ਕਦੀ ਕੈਨੇਡਾ ਜਾਣ ਦਾ, ਕੈਨੇਡਾ ਚੁਣੋਗੇ ਕਿ Punjab?
ਓਬਵੀਅਸਲੀ Punjab ਸਾਡਾ ਮਦਰਲੈਂਡ ਹੈ। ਅ, ਬਾਕੀ ਵੀ ਕੰਟਰੀਜ਼ ਡਿਵੈਲਪਮੈਂਟ ਵਿੱਚ ਹੈ, ਬਟ ਅਸੀਂ ਚਾਹਾਂਗੇ ਬੀਇੰਗ ਟੂਡੇਜ਼ ਯੂਥ ਅਸੀਂ ਵੀ ਆਪਣੀ ਕੰਟਰੀ ਨੂੰ ਡਿਵੈਲਪਮੈਂਟ ਤੇ ਲੈ
ਸੋ ਜ਼ਰੂਰੀ ਨਹੀਂ ਹੁੰਦਾ ਬਹੁਤ ਵੱਡੀਆਂ ਤੇ ਲਗਜ਼ਰੀ ਲਾਈਫ ਵਾਲੇ ਘਰਾਂ ਨੂੰ ਹੀ ਵੱਡਾ ਘਰ ਗਿਣੀਏ, ਕਿਉਂਕਿ ਕਈ ਵਾਰੀ ਜੇ ਘਰ 'ਚ ਜਿਉਣਾ ਹੋਣ ਤਾਂ ਉਹ ਕੰਧਾਂ ਵੀ ਤੁਹਾਨੂੰ ਖਾਣ ਨੂੰ ਪੈਂਦੀਆਂ ਨੇ। ਬਾ ਕਮਾਲ ਪਿਕਚਰ ਜਿਹੜੀ ਹੈ ਵੱਡਾ ਘਰ ਬਣ ਕੇ ਆਈ ਹੈ। ਅਮਨ ਨੂਰੀ ਜੀ, ਜੋ ਤੁਸੀਂ ਇਹ 'ਚ ਕਹਿ ਲਓ ਐਕਟਿੰਗ ਦੇ ਜ਼ਰੀਏ ਜਾਂ ਫਿਰ ਇੱਕ ਉਹ ਮੈਸੇਜ ਦਿੱਤਾ, ਪਹਿਲਾਂ ਗਾਇਕੀ ਦੇ ਜ਼ਰੀਏ ਸੁਣਦੇ ਰਹੇ, ਹੁਣ ਐਕਟਿੰਗ ਦੇ ਜ਼ਰੀਏ, ਕਿੰਨੀ ਕੁ ਵਾਰੀ ਤੁਹਾਡੀਆਂ ਵੀ ਅੱਖਾਂ ਉੱਥੇ ਨਮ ਹੋਈਆਂ?
ਬਿਲਕੁਲ, ਕਿਉਂਕਿ ਜਸਬੀਰ ਗੁਣਾਚੌਰੀਆ ਭਾਜੀ ਜਿਨ੍ਹਾਂ ਨੇ ਇੰਨੇ ਸੋਹਣੇ ਸਾਨੂੰ ਗਾਣੇ ਦਿੱਤੇ ਨੇ, ਪਰਿਵਾਰਿਕ ਗਾਣੇ ਦਿੱਤੇ ਨੇ, ਉੱਥੇ ਉਹਨਾਂ ਨੇ ਹੁਣ ਜਿਹੜੀ ਪਹਿਲੀ ਸਟੋਰੀ ਹੈ, ਉਹਨਾਂ ਦੀ ਪਹਿਲੀ ਫਿਲਮ ਆ ਜਸਬੀਰ ਗੁਣਾਚੌਰੀਆ ਭਾਜੀ ਦੀ ਇਹ, ਉੱਦਾਂ ਹੀ ਉਹ ਜਿਵੇਂ ਰਿਸ਼ਤਿਆਂ ਤੇ ਗਾਣੇ ਲਿਖੇ ਸੀ ਮੁਹੱਬਤ ਪਿਆਰ ਦੇ, ਇਸ ਫਿਲਮ ਦੇ ਵਿੱਚ ਵੀ ਉਹੀ ਸਾਰਾ ਕੁਛ ਆ। ਰਿਸ਼ਤਿਆਂ ਦੀ ਗੱਲ ਕੀਤੀ ਆ, ਪਿਆਰ ਦੀ, ਸੰਸਕਾਰਾਂ ਦੀ, ਔਰ ਜੋ ਸਾਡੇ Punjab ਦੇ ਵਿੱਚ ਜੋ ਹਾਲਾਤ ਚੱਲ ਰਹੇ ਨੇ, ਕੀ ਹੋ ਰਿਹਾ ਹੈ, ਨਸ਼ਿਆਂ ਵੱਲ ਨੂੰ ਜਾ ਰਹੇ ਨੇ ਬੱਚੇ, ਬਾਹਰ ਜਾ ਰਹੇ ਨੇ, ਤੇ ਬਾਹਰ ਜਾ ਕੇ ਕਿਹੜੀਆਂ ਮੁਸ਼ਕਲਾਵਾਂ ਦੇ ਵਿੱਚੋਂ ਨਿਕਲਣਾ ਪੈਂਦਾ ਉਹਨਾਂ ਨੂੰ, ਕੀ ਕੀ ਕੁਝ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਬਿਆਨ ਕੀਤੀਆਂ ਗਈਆਂ। ਉੱਥੇ ਦੇ ਲੋਕ ਜਿਹੜੇ ਨੇ ਉਹ ਕਿੱਦਾਂ ਮਿਹਨਤਾਂ ਕਰਕੇ ਘਰ ਗੱਡੀਆਂ ਬਣਾਉਂਦੇ ਨੇ। ਇੱਥੇ ਆਪਾਂ ਦੇਖ ਕੇ ਕਹਿ ਦਿੰਦੇ ਆ ਕਿ ਜਦੋਂ ਇੱਧਰ ਆਉਂਦੇ ਨੇ ਬਾਹਰੋਂ ਲੋਕ ਛੁੱਟੀ ਕੱਟਣ ਵਾਸਤੇ ਆਉਂਦੇ ਨੇ, ਆਪਾਂ ਕਹਿੰਦੇ ਹਾਂ ਕਿੰਨੀਆਂ ਸੋਹਣੀਆਂ ਗੱਡੀਆਂ 'ਚ ਰਹਿੰਦੇ ਨੇ, ਫੋਟੋਆਂ ਦੇਖ ਦੇਖ ਕੇ ਆਪਾਂ ਕਹਿ ਦਿੰਦੇ ਲੈ ਇੰਨੇ ਲਗਜ਼ਰੀ ਸਟਾਈਲ 'ਚ ਰਹਿੰਦੇ, ਇੰਨੇ ਬ੍ਰਾਂਡਡ ਕੱਪੜੇ ਪਾਏ ਨੇ ਉੱਥੇ ਕੈਨੇਡਾ 'ਚ, ਹੈ ਨਾ ਵੀ ਬਹੁਤ ਬਹੁਤ ਕੁਛ ਆ ਨਾ। ਪਰ ਜਦੋਂ ਇੱਥੋਂ ਜਾਂਦੇ ਨੇ ਉਹਨਾਂ ਨੂੰ ਲਗਜ਼ਰੀ ਜਿਹੜੀ ਲਾਈਫ ਮਿਲਦੀ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਪਿੱਛੇ ਕਿੱਡੀ ਵੱਡੀ ਮਿਹਨਤ ਆ। ਜਦੋਂ ਉੱਥੇ ਲੋਕ ਜਾਂਦੇ ਨੇ, ਇੱਥੋਂ ਸੁਪਨੇ ਲੈ ਕੇ ਚੱਲ ਪੈਂਦੇ ਨੇ, ਲੈ ਵੀ ਉੱਥੇ ਜਾਂਦਿਆਂ ਨੂੰ ਸਾਡੇ ਉੱਤੇ ਡਾਲਰਾਂ ਦੀ ਵਰਖਾ ਹੋਣੀ ਆ, ਸਭ ਕੁਝ ਮਿਲ ਜਾਣਾ। ਪਰ ਜਦੋਂ ਉੱਥੇ ਜਾਂਦੇ ਨੇ, ਉੱਥੇ ਜਾ ਕੇ ਜਦੋਂ ਪਤਾ ਲੱਗਦਾ ਕਿ ਜੋਬ ਵਾਸਤੇ ਵੀ ਲਾਈਨ ਲੱਗੀ ਹੋਈ ਆ, ਤੇ ਫਿਰ ਜੋਬ ਵੀ ਇੱਕ ਨਹੀਂ ਕਿੰਨੀਆਂ ਕਿੰਨੀਆਂ ਜੋਬਸ ਕਰਨੀਆਂ ਪੈਂਦੀਆਂ ਨੇ ਤਾਂ ਜਾ ਕੇ ਘਰ ਦੇ ਖਰਚੇ ਪੂਰੇ ਹੁੰਦੇ ਨੇ। ਉੱਥੇ ਜਦੋਂ ਮਿਹਨਤਾਂ ਕਰਦੇ ਨੇ ਜਾ ਕੇ, ਫਿਰ ਪਤਾ ਲੱਗਦਾ ਕਿ ਇਹ ਲਗਜ਼ਰੀ ਸਟਾਈਲ, ਇਹ ਗੱਡੀਆਂ, ਇਹ ਸੋਹਣੇ ਕੱਪੜੇ ਕਿੱਥੋਂ ਆਉਂਦੇ ਨੇ।
ਤੁਹਾਨੂੰ ਕੀ ਲੱਗਦਾ ਵਾ ਕਿ ਪੰਜਾਬੀਆਂ ਦਾ ਬਾਹਰ ਜਾਣਾ ਇੱਕ ਸ਼ੌਂਕ ਹੈ ਕਿ ਮਜਬੂਰੀ ਹੈ? ਕਈ ਵਾਰੀ ਬੰਦੇ ਨੂੰ ਹਾਲਾਤ ਮਾਰ ਦਿੰਦੇ ਨੇ, ਪਰ ਉਹਨਾਂ ਹਾਲਾਤਾਂ ਦੇ ਵਿੱਚ ਪਿੱਛੇ ਜਿਹੜੇ ਬਜ਼ੁਰਗ ਮਾਪਿਓ ਨਵਾਲੇ ਦੇ ਦੇ ਚੂਰੀਆਂ ਕੁੱਟ-ਕੁੱਟ ਕੇ ਭੇਜਦੇ ਨੇ, ਉਹਨਾਂ ਦੇ ਜਿਗਰ ਦੇ ਕਿੰਨੇ ਟੁਕੜੇ ਹੋ ਜਾਂਦੇ।
ਹਾਂ ਦੇਖੋ ਵੀ ਕਈ ਲੋਕ ਤਾਂ ਇਸ ਕਰਕੇ ਜਾਂਦੇ ਨੇ ਵੀ ਇੱਥੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਗਰੀਬੀ ਹੁੰਦੀ ਆ ਘਰ ਦੇ ਵਿੱਚ, ਕਿੰਨਾ ਬੋਝ ਹੁੰਦਾ ਕਈ ਵਾਰੀ ਇੱਕ ਬੱਚਾ ਹੈ, ਉਹਦੇ ਸਿਰ 'ਤੇ ਬੋਝ ਆ। ਪਰ ਇਹ ਹੈ ਕਿ ਜਦੋਂ ਉੱਥੇ ਜਾਂਦੇ ਨੇ, ਉਹ ਇਸ ਇਹ ਸੁਪਨਾ ਲੈ ਕੇ ਜਾਂਦੇ ਨੇ ਕਿ ਅਸੀਂ ਬਾਹਰ ਜਾਵਾਂਗੇ, ਮਿਹਨਤ ਕਰਕੇ ਪੈਸੇ ਕਮਾ ਲਾਂਗੇ, ਫਿਰ ਅਸੀਂ ਸਾਰਾ ਕੁਝ ਸੈੱਟ ਕਰ ਲਾਂਗੇ। ਉੱਥੇ ਜਾ ਕੇ ਪਤਾ ਲੱਗਦਾ ਕਿ ਜਿੰਨੀਆਂ ਮਰਜ਼ੀ ਮਿਹਨਤਾਂ ਉੱਥੇ ਕਰ ਲਓ, ਫਿਰ ਵੀ ਪੂਰੀਆਂ ਨਹੀਂ ਪੈਂਦੀਆਂ। ਔਰ ਜਿਹੜੇ ਬੱਚੇ ਉੱਥੇ ਜਾ ਕੇ ਇੰਨੀਆਂ ਮਿਹਨਤਾਂ ਕਰਦੇ ਨੇ, ਜੇ ਉਹ ਇੱਥੇ ਇੰਡੀਆ ਦੇ ਵਿੱਚ ਰਹਿ ਕੇ, Punjab ਦੇ ਵਿੱਚ ਰਹਿ ਕੇ ਇੰਨੀ ਮਿਹਨਤ ਕਰ ਲੈਣ, ਕਦੇ ਕੰਮ ਨੂੰ ਵੱਡਾ ਛੋਟਾ ਨਾ ਸਮਝਣ, ਉੱਥੇ ਜਿਹੜੀ ਵੀ ਜਿਹੜਾ ਮਰਜ਼ੀ ਕੰਮ ਮਿਲ ਜਾਵੇ ਉਹ ਕਰ ਲੈਂਦੇ ਨੇ, ਚਾਹੇ ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋਣ। ਉਹ ਕਹਿੰਦੇ ਜਦੋਂ ਜਿੰਨੀ ਦੇਰ ਵੱਡੀ ਜੋਬ ਨਹੀਂ ਮਿਲਦੀ, ਉਨੀ ਦੇਰ ਘਰ ਦਾ ਗੁਜ਼ਾਰਾ ਕਰਨਾ, ਛੋਟੀ ਜੋਬ ਹੀ ਸਹੀ। ਕੰਮ ਕਦੇ ਵੀ ਵੱਡਾ ਛੋਟਾ ਨਹੀਂ ਹੁੰਦਾ, ਤੁਹਾਡੀ ਮਿਹਨਤ ਸਭ ਤੋਂ ਵੱਡੀ ਹੁੰਦੀ ਆ। ਉਹ ਜਦੋਂ ਉੱਥੇ ਜਾ ਕੇ ਇੰਨੀਆਂ ਮਿਹਨਤਾਂ ਕਰਦੇ ਨੇ, ਜੇ ਇੱਥੇ ਇੰਨੀਆਂ ਮਿਹਨਤਾਂ ਕਰ ਲੈਣ, ਇੱਥੇ ਵੀ ਬਹੁਤ ਕੁਝ ਕਰ ਸਕਦੇ ਨੇ। ਜੇ ਜੋਬ ਨਹੀਂ ਮਿਲੀ ਤਾਂ ਇੱਥੇ ਕੰਮ ਧੰਦਾ ਇੱਦਾਂ ਦਾ ਕਰ ਲੈਣਾ, ਮਿਹਨਤ ਕਰ ਲੈਣਾ, ਇੱਥੇ ਵੀ ਬਹੁਤ ਕੁਛ ਆ। ਦੇਖੋ, ਪਰਿਵਾਰ ਇਕੱਠਾ ਹੈ, ਮਾਂ ਬਾਪ ਇੱਥੇ ਨੇ। ਬੁੱਢੇ ਵਾਰੀ ਜਦੋਂ ਮਾਂ ਬਾਪ ਇਕੱਲੇ ਰਹਿ ਜਾਂਦੇ ਨੇ, ਜਿਨ੍ਹਾਂ ਨੇ ਪਾਲ ਪੋਸ ਕੇ ਬੱਚੇ ਨੂੰ ਭੇਜਿਆ ਅਤੇ ਬੱਚਾ ਉੱਥੇ ਆ, ਮਾਂ ਬਾਪ ਇੱਥੇ ਨੇ।
ਇੱਕ ਅਖੀਰਲਾ ਸਵਾਲ ਬੜਾ ਇਮੋਸ਼ਨਲ ਹੈ, ਤੁਹਾਡੇ ਨਾਲ ਜੁੜਿਆ ਹੋਇਆ ਸਪੈਸ਼ਲੀ। ਜਿਸ ਵੇਲੇ ਅਸੀਂ ਮੂਵੀ ਵੇਖ ਰਹੇ ਸੀ, ਉੱਥੇ ਇੱਕ ਕਰੈਕਟਰ ਆਉਂਦਾ ਕਿ ਜਿਹਦੇ ਮਾਪਿਓ ਨਹੀਂ ਹੁੰਦੇ, ਉਹਦਾ ਬੜਾ ਔਖਾ ਹੋ ਜਾਂਦਾ। ਉਸ ਵੇਲੇ ਭਾਵਿਕ ਸੁਭਾਵਿਕ ਗੱਲ ਹੈ, ਤੁਹਾਨੂੰ ਸਰਦੂਲ ਸਾਹਿਬ ਵੀ ਯਾਦ ਆਏ ਹੋਣੇ, ਤੁਹਾਡਾ ਬੇਟਾ ਵੀ ਨਾਲ ਆਇਆ, ਉਹ ਵੀ ਯਾਦ ਆਏ ਹੋਣੇ ਉਸ ਵੇਲੇ।
ਹਾਂਜੀ, ਜਿੱਥੇ ਵੀ ਕਦੇ ਕੋਈ ਗੱਲ ਹੁੰਦੀ ਹੈ ਇੱਥੇ ਫਿਲਮ ਦੀ ਵੀ, ਜਾਂ ਫਿਲਮ ਦੇ ਵਿੱਚ ਕੋਈ ਕਰੈਕਟਰ ਹੁੰਦਾ ਹੈ, ਜਾਂ ਕੋਈ ਗਾਣਾ ਐਸਾ ਹੁੰਦਾ, ਜਾਂ ਕਈ ਵਾਰੀ ਰੀਅਲ ਦੇ ਵਿੱਚ ਅਸੀਂ ਕੁਛ ਦੇਖੀਦਾ ਸਾਹਮਣੇ ਜਾ ਕੇ, ਅਤੇ ਉਹ ਤਾਂ ਹੁੰਦਾ ਹੀ ਆ। ਉਹ ਤਾਂ ਉਸ ਟਾਈਮ ਨਹੀਂ ਕਿ ਉਸ ਟਾਈਮ ਹੀ ਹੁੰਦਾ, ਹਰ ਪਲ ਹੁੰਦਾ। ਉਹਨਾਂ ਦੀ ਯਾਦ ਤਾਂ ਹਮੇਸ਼ਾ ਹਰ ਸਾਹ ਦੇ ਨਾਲ ਆਉਂਦੀ ਹੈ। ਇੱਦਾਂ ਨਹੀਂ ਕਿ ਕਿਸੇ ਫਿਲਮ ਦੇ ਵਿੱਚ ਕੋਈ ਇਮੋਸ਼ਨਲ ਸੀਨ ਦੇਖ ਕੇ ਯਾਦ ਆਈ ਆ, ਜਾਂ ਕਿਤੇ ਜਾ ਕੇ ਕੋਈ ਕਿਸੇ ਗਾਣੇ ਨੂੰ ਸੁਣ ਕੇ ਯਾਦ ਆਈ ਆ, ਨਹੀਂ, ਉਹਨਾਂ ਦੀ ਯਾਦ ਤਾਂ ਹਰ ਸਾਹ ਦੇ ਨਾਲ ਚੱਲਦੀ ਆ।
ਮਤਲਬ ਤੁਸੀਂ ਦੇਖੋ ਕਿ ਉਹ ਵੀ ਆਪਣੇ ਸੁਪਨੇ ਆਪਣੀ ਵਾਈਫ ਦੇ ਜ਼ਰੀਏ ਅੱਜ ਜ਼ਰੂਰ ਉੱਪਰ ਵਾਹਿਗੁਰੂ ਅਮਰ ਰਹਿੰਦੀ, ਕਿਉਂਕਿ ਇਹ ਜਿਹੀ ਰੂਹ ਕਦੇ ਮਰਦੀ ਨਹੀਂ ਹੈ, ਉਹ ਵੀ ਦੇਖ ਕੇ ਖੁਸ਼ ਹੁੰਦੇ।
ਬਿਲਕੁਲ ਬਿਲਕੁਲ, ਜਦੋਂ ਜਦੋਂ ਬੱਚੇ ਰਾਈਜ਼ ਕਰਦੇ ਨੇ ਤਾਂ ਅਸੀਂ ਖੁਸ਼ ਹੁੰਦੇ ਹਾਂ, ਤਾਂ ਉਹ ਰੂਹ ਵੀ ਨਾਲ ਸਾਡੇ ਖੁਸ਼ ਹੁੰਦੀ ਆ। ਤਾਂ ਹੀ ਕਰਕੇ ਉਦਾਸ ਹੋਣਾ ਛੱਡਤਾ, ਕਿਉਂਕਿ ਉਹ ਵੀ ਉਦਾਸ ਹੁੰਦੇ ਨੇ, ਅਤੇ ਜਦੋਂ ਅਸੀਂ ਖੁਸ਼ ਹੁੰਦੇ ਹਾਂ ਤਾਂ ਸਾਨੂੰ ਅੰਦਰੋਂ ਇਹ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਕਿ ਮੈਂ ਖੁਸ਼ ਹਾਂ। ਉਹਨਾਂ ਦੀ ਆਵਾਜ਼ ਆਉਂਦੀ ਹੈ, ਉਹ ਸਾਡੀ ਖੁਸ਼ੀ ਨੂੰ ਦੇਖ ਕੇ ਖੁਸ਼ ਹੁੰਦੇ ਆ।
ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਡੇ ਲਈ ਕਿ ਜਿਸ ਤਰ੍ਹਾਂ ਤੁਸੀਂ ਤਰੱਕੀ ਕਰ ਰਹੇ ਹੋ, ਵਾਹਿਗੁਰੂ ਤੁਹਾਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ ਔਰ ਸਾਡਾ ਪੰਜਾਬੀ ਮੀਡੀਆ ਵੀ ਛਾਇਆ ਰਹੇ। ਸੋ ਜੀ, ਤੁਸੀਂ ਸੁਣਿਆ ਤਮਾਮ ਵੱਡੇ ਸਿਤਾਰੇ ਜਿਹੜੇ ਵੱਡੇ ਘਰ ਦੇ ਵਿੱਚ ਜਿਨ੍ਹਾਂ ਨੇ ਅਹਿਮ ਕਿਰਦਾਰ ਨਿਭਾਏ ਸਨ। ਵਾਕਈ ਉਹ ਇੱਕ ਬੇਸ਼ੱਕ ਫਿਲਮ ਹੋ ਸਕਦੀ ਹੈ, ਛੋਟੀ ਜਿਹੀ ਫਿਲਮ ਜਿਸ ਦੇ ਜ਼ਰੀਏ ਬਹੁਤ ਵੱਡਾ ਸੁਨੇਹਾ ਜਿਹੜਾ ਮਿਲ ਜਾਂਦਾ। ਸੋ ਜੇਕਰ ਵਾਕਈ ਇਨਸਾਨ ਅਜਿਹੀਆਂ ਚੀਜ਼ਾਂ ਨੂੰ ਸਿੱਖ ਲੇ ਕਿ ਜਿੱਥੇ ਚਾਰ ਜਾਣੇ ਰਲ ਕੇ ਭਾਵੇਂ ਇੱਕ ਛੋਟੀ ਥਾਂ ਉੱਤੇ ਬੈਠ ਜਾਣ, ਉਹੀ ਘਰ ਵੱਡਾ ਹੁੰਦਾ, ਉਹੀ ਥਾਂ ਵੱਡਾ ਹੁੰਦਾ। ਸੋ ਮਾਪਿਓ ਦੀ ਕਦਰ, ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੇ Punjab ਨੂੰ ਦਿਲਾਂ 'ਚ ਵਸਾ ਕੇ ਰੱਖਣਾ, ਹਰਦਮ ਸਾਨੂੰ ਵੀ ਇਸ ਦੀ ਲੋੜ ਹੈ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।